ਸਵੇਰੇ ਜਲਦੀ ਉੱਠ ਕੇ ਕੱਪੜੇ ਧੋਣੇ, ਖਾਣਾ ਬਣਾਉਣਾ, ਭਾਂਡੇ ਮਾਂਜਣੇ, ਝਾੜੂ ਪੋਚੇ ਤੋਂ ਲੈ ਕੇ ਡਿਊਟੀ ਤੱਕ ਹਰ ਫਰਜ਼ ਤਨ ਮਨ ਨਾਲ ਨਿਭਾਈਦਾ। ਰੋਜ਼ ਸੈਂਕੜੇ ਕੰਮ ਕਰਦੇ ਜੋ ਦਿੰਦੇ ਕਿਸੇ ਨੂੰ ਦਿਖਾਈ ਨਾ। ਜੇ ਕਿਧਰੇ ਜਾਣਾ ਪੈ ਜੇ ਤਾਂ ਸੋਚਣ ਸਾਰੇ ਕੰਮ ਹੀ ਕਰਕੇ ਜਾਣ। ਜੇ ਹੋਈਏ ਬਿਮਾਰ ਤਾਂ ਕੱਲਾ ਕੱਲਾ ਜੀਅ ਘਰ ਦਾ ਪਿਸ ਜਾਂਦਾ। ਨਿੱਤ ਕੰਮ ਕਰੇ ਸਾਡੇ ਦਿਸਦੇ ਨਾ, ਇੱਕ ਦਿਨ ਨਾ ਹੋਣ ਤਾਂ ਸਭ ਨੂੰ ਦਿਸ ਜਾਂਦਾ। ਨਿੱਤ ਕੰਮ ਕਰੇ ਸਾਡੇ ਦਿਸਦੇ ਨਾ, ਇੱਕ ਦਿਨ ਨਾ ਹੋਣ ਤਾਂ ਸਭ ਕੁਝ ਦਿਸ ਜਾਂਦਾ। ਇੱਕ ਦਿਨ ਨਾ ਹੋਣ ਤਾਂ ਸਭ ਕੁਝ ਦਿਸ ਜਾਂਦਾ।